ਇਹ ਕਹਾਣੀ ਹੈ ਕਿ ਕਿਵੇਂ ਇੱਕ ਅਮੀਰ ਆਦਮੀ ਅੰਨ੍ਹਾ ਹੋ ਗਿਆ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਹ ਆਪਣੇ ਗੁਰੂ ਤੋਂ ਵੱਧ ਜਾਣਦਾ ਸੀ। ਇਸ ਕਹਾਣੀ ਨੂੰ ਵੇਖੋ ਅਤੇ ਜਾਣੋ ਕਿ ਕਿਵੇਂ ਉਸ ਨੇ ਆਪਣੀ ਸਿਆਣਪ ਛੱਡ ਗੁਰੂ ਦੀ ਮੱਤ ਨੂੰ ਮੰਨਿਆ। ਇਸ ਕਹਾਣੀ ਨੂੰ ਅੰਤ ਤੱਕ ਵੇਖੋ ਅਤੇ ਜਾਣੋ ਕਿ ਇੱਕ ਰਾਜ਼ ਬਾਰੇ ਜੋ ਤੁਹਾਨੂੰ ਤੁਹਾਡੇ ਜੀਵਨ ਵਿੱਚ ਗੁਰੂ ਦੀ ਮੌਜੂਦਗੀ ਬਾਰੇ ਅਹਿਸਾਸ ਦਿਲਾਏਗਾ। ਇੱਕ ਵਾਰ ਸ੍ਰੀ Guru Nanak Dev ਜੀ ਇੱਕ ਨਦੀ ਦੇ ਕੰਢੇ ਰੁਕ ਗਏ ਅਤੇ ਨਾਮ ਜਪਣ ਲੱਗ ਗਏ। ਉਹਨਾਂ ਦੇ ਚਿਹਰੇ ਦਾ ਨੂਰ ਵੇਖ ਕੇ ਹਰ ਕੋਈ ਇਹੋ ਆਖਦਾ, "ਵਾਹ, ਕਿੰਨਾ ਖੂਬਸੂਰਤ ਬੰਦਾ ਹੈ। ਮੈਂ ਤੇ ਉਸ ਵੱਲ ਖਿੱਚਿਆ ਚਲਿਆ ਜਾ ਰਿਹਾ ਹਾਂ।" ਹਰ ਕੋਈ ਇਕੱਠੇ ਹੋ ਕੇ ਬਸ ਉਸ ਨੇੜੇ ਹੋਣਾ ਚਾਹੁੰਦੇ, ਚਾਹੇ ਉਹ ਹਿੰਦੂ, ਮੁਸਲਮਾਨ, ਭਿੱਖੂ, ਯੋਗੀ, ਮਾਲਕ ਜਾਂ ਫੇਰ ਨੌਕਰ ਹੀ ਕਿਉਂ ਨਾ ਹੋਵੇ।
ਅਸੀਂ ਜਦੋਂ ਵੀ ਗੁਰੂ ਜੀ ਦੇ ਦਰਸ਼ਨ ਦੀਦਾਰ ਤੇ ਸੰਗਤ ਕਰਦੇ ਹਾਂ, ਸਾਡਾ ਤਨ ਅਤੇ ਮਨ ਪ੍ਰੇਮ ਨਾਲ ਭਰ ਜਾਂਦਾ ਹੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹਿਗੁਰੂ।
ਨੇੜੇ ਹੀ ਇੱਕ ਕਰੋੜਪਤੀ ਰਹਿੰਦਾ ਸੀ। ਕਈ ਵਾਰ ਬਹੁਤੇ ਅਮੀਰ ਅਤੇ ਤਾਕਤਵਰ ਇਹ ਸੋਚਦੇ ਹਨ ਕਿ ਉਹ ਹਰ ਕਿਸੇ ਨਾਲੋਂ ਬਿਹਤਰ ਹਨ। ਇਹ ਵੀ ਯਕੀਨੀ ਤੌਰ ਤੇ ਇਹੀ ਸੋਚਦਾ ਸੀ ਕਿ ਉਹ ਉੱਤਮ ਹੈ ਅਤੇ ਸਭ ਕੁਝ ਜਾਣਦਾ ਹੈ।
ਕੌਣ ਹੈ ਨਾਨਕ, ਜਿਸ ਬਾਰੇ ਹਰ ਕੋਈ ਗੱਲ ਕਰ ਰਿਹਾ ਹੈ? ਕਿਵੇਂ ਹਿੰਦੂ ਅਤੇ ਮੁਸਲਮਾਨ ਦੋਵੇਂ ਉਸ ਨੂੰ ਧਿਆ ਸਕਦੇ ਹਨ? ਕੀ ਉਹ ਇੰਨਾ ਮਹਾਨ ਹੈ? ਇਹ ਕਿਵੇਂ ਹੋ ਸਕਦਾ ਹੈ?
ਇੱਕ ਵਾਰ ਉਸ ਨੇ ਕਿਸੇ ਨੂੰ ਸ੍ਰੀ Guru Nanak Dev ਜੀ ਦੀ ਬਾਣੀ ਗਾਉਂਦੇ ਹੋਏ ਸੁਣਿਆ।
ਨਾਨਕ ਆਖੈ ਰੇ ਮਨਾ, ਸੁਣਿਐ ਸਿੱਖ ਸਹੀ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ। ਤਲਬਾ ਪਉਸਣ ਆਕੀਆ, ਬਾਕੀ ਜੇ ਨਾ ਰਹੀ। ਅਜ਼ਰਾਇਲ ਫਰਿਸ਼ਤਾ ਹੋਸੀ ਆਏ ਤਈ। ਆਵਨ ਜਾਨ ਨ ਸੂਝਈ, ਭੀੜੀ ਗਲੀ ਫਹੀ। ਕੂੜ ਨਿਖੁੱਟੈ ਨਾਨਕਾ, ਓੜਕ ਸਚ ਰਹੀ।
ਹਰ ਕਿਸੇ ਨੂੰ Guru Nanak Dev ਜੀ ਦੀ ਬਾਣੀ ਬੜੀ ਚੰਗੀ ਲੱਗੀ, ਪਰ ਉਹ ਕਰੋੜਪਤੀ ਬਸ ਇਹੋ ਸੋਚ ਰਿਹਾ ਸੀ ਕਿ ਉਸ ਨੂੰ ਇਸ ਤੋਂ ਵੀ ਜ਼ਿਆਦਾ ਸਮਝ ਹੈ।
ਹਿੰਦੂਆਂ ਦਾ ਪੁਨਰ ਜਨਮ ਅਤੇ ਮੁਸਲਮਾਨਾਂ ਦਾ ਮਹਾਨ ਦੂਤ ਅਜ਼ਰਾਈਲ, ਤੁਸੀਂ ਇਹ ਦੋਵਾਂ ਨੂੰ ਕਿਵੇਂ ਮਿਲਾ ਸਕਦੇ ਹੋ? ਇਹ ਹਿੰਦੂ ਅਤੇ ਮੁਸਲਮਾਨਾਂ ਦੇ ਵਿਸ਼ਵਾਸ ਅਤੇ ਈਮਾਨ ਨੂੰ ਘਟਾਉਂਦਾ ਹੈ।
ਇਹ ਗੁਰੂ ਦੀ ਬਾਣੀ ਕੁਫਰ ਹੈ।
ਉਸ ਨੇ ਐਲਾਨ ਕੀਤਾ।
ਤੁਸੀਂ ਸਾਰੇ ਗੁੰਮਰਾਹ ਹੋ ਰਹੇ ਹੋ। ਤੁਸੀਂ ਇਹ ਨਕਲੀ ਗੁਰੂ ਨੂੰ ਸੁਣਨਾ ਬੰਦ ਕਰ ਦਿਓ।
ਜਦੋਂ ਲੋਕ ਜ਼ਿਆਦਾ ਯਕੀਨ ਨਹੀਂ ਕਰ ਰਹੇ ਸੀ ਤਾਂ ਉਸ ਨੇ ਕਿਹਾ,
ਠੀਕ ਹੈ, ਮੈਂ ਸਮੱਸਿਆ ਨੂੰ ਜੜ੍ਹ ਤੋਂ ਹੱਲ ਕਰਾਂਗਾ। ਮੈਂ ਉਸ ਨੂੰ ਰੋਕਾਂਗਾ। ਜਾਂ ਤਾਂ ਉਹ ਆਪਣੀ ਗੁਰੂ ਦੀ ਸਿੱਖਿਆ ਦੇਣੀ ਬੰਦ ਕਰੇਗਾ, ਜਾਂ ਫਿਰ ਮੈਂ ਉਸ ਨੂੰ ਜੇਲ੍ਹ ਵਿੱਚ ਸੁੱਟ ਦੇਵਾਂਗਾ।
ਗੁਰੂ ਦਾ ਸਾਹਮਣਾ ਕਰਨ ਲਈ ਕਰੋੜਪਤੀ ਨੇ ਆਪਣੇ ਘੋੜੇ ਤੇ ਛਾਲ ਮਾਰੀ, ਪਰ ਘੋੜੇ ਨੇ ਉਸ ਨੂੰ ਲੱਤ ਮਾਰ ਦਿੱਤੀ।
ਆਹ, ਓਏ, ਆਹ।
ਜਦੋਂ ਉਹ ਜ਼ਮੀਨ ਤੇ ਡਿੱਗਿਆ ਤਾਂ ਉਸ ਦੀ ਪੱਗ ਲਹਿ ਗਈ। ਉਹ ਗੁੱਸੇ ਵਿੱਚ ਸੀ, ਪਰ ਆਲੇ ਦੁਆਲੇ ਦੇ ਲੋਕਾਂ ਨੇ ਉਸ ਨਾਲ ਤਰਕ ਕਰਨ ਦੀ ਕੋਸ਼ਿਸ਼ ਕੀਤੀ। ਜਨਾਬ, ਮੈਨੂੰ ਲੱਗਦਾ ਹੈ ਕਿ ਇਹ ਇੱਕ ਨਿਸ਼ਾਨੀ ਹੈ। ਸ੍ਰੀ ਨਾਨਕ ਇੱਕ ਮਹਾਪੁਰਸ਼ ਹਨ। ਸੰਤਾਂ ਦਾ ਨਿਰਾਦਰ ਕਰਨਾ ਠੀਕ ਨਹੀਂ। ਪਰ ਕਰੋੜਪਤੀ ਨੇ ਕਿਸੇ ਮਾਤਹਿਤ ਦੀ ਸਲਾਹ ਨਹੀਂ ਸੁਣੀ।
ਮੂਰਖ ਨਾ ਬਣੋ। ਮੈਂ ਕੱਲ੍ਹ ਉਸ ਨੂੰ ਰੋਕਾਂਗਾ। ਬਸ ਮੈਂ ਥੱਕ ਗਿਆ ਹਾਂ। ਹੁਣ ਮੈਂ ਝਪਕੀ ਲਵਾਂਗਾ।
ਉਸ ਨੇ ਆਪਣੀ ਪੱਗ ਚੱਕੀ ਅਤੇ ਗੁੱਸੇ ਨਾਲ ਚਲਾ ਗਿਆ। ਅਗਲੇ ਦਿਨ ਉਹ ਆਪਣੇ ਘੋੜੇ ਤੇ ਚੜ੍ਹਨ ਯੋਗ ਹੋ ਗਿਆ। ਉਸ ਨੇ ਆਪਣੇ ਸੇਵਕਾਂ ਸਮੇਤ ਰਾਵੀ ਦਰਿਆ ਵੱਲ ਤੁਰ ਪਿਆ, ਜਿੱਥੇ ਗੁਰੂ ਜੀ ਸਨ। ਰਸਤੇ ਵਿੱਚ ਉਹ ਲੋਕਾਂ ਨੂੰ ਅਜਿਹੀਆਂ ਗੱਲਾਂ ਦੱਸਦਾ, ਜਿਵੇਂ ਕਿ,
ਦੇਖੋ, ਤੁਸੀਂ ਲੋਕਾਂ ਨੂੰ ਮੇਰੇ ਵਰਗੇ ਕਿਸੇ ਦੀ ਲੋੜ ਹੈ ਜੋ ਤੁਹਾਨੂੰ ਇਹ ਦੱਸੇ ਕਿ ਤਾਕਤਵਰ ਅਤੇ ਇਮਾਨਦਾਰ ਹੋਣਾ ਕਿਸ ਨੂੰ ਕਹਿੰਦੇ ਨੇ। ਤੁਹਾਡੇ ਕੋਲ ਸਹੀ ਕਰਨ ਦੀ ਹਿੰਮਤ ਹੋਣੀ ਚਾਹੀਦੀ ਹੈ, ਜਿਸ ਦੀ ਸਮਾਜ ਨੂੰ ਢਾਂਚਾਗਤ ਲੋੜ ਹੁੰਦੀ ਹੈ। ਸਾਨੂੰ ਇਸ ਧਾਰਮਿਕ ਅਰਾਜਕਤਾ ਨੂੰ ਖਤਮ ਕਰਨਾ ਪਵੇਗਾ।
ਜਿਵੇਂ ਹੀ ਉਹ Guru Nanak Dev ਜੀ ਦੇ ਨੇੜੇ ਪਹੁੰਚਿਆ, ਗੁਰੂ ਜੀ ਦੇ ਦਰਸ਼ਨ ਕਰਨ ਤੋਂ ਠੀਕ ਪਹਿਲਾਂ ਉਹ ਆਪਣੀ ਬੋਲਣ ਦੀ ਸਮਰੱਥਾ ਗੁਆ ਬੈਠਾ।
ਤੁਸੀਂ ਲੋਕ ਸੋਚਦੇ ਹੋ ਕਿ ਮੈਂ ਹੁਣ ਕਠੋਰ ਹੋ ਰਿਹਾ, ਪਰ ਬਾਅਦ ਵਿੱਚ ਤੁਸੀਂ ਮੇਰਾ ਧੰਨਵਾਦ ਕਰੋਗੇ।
ਉਸ ਸਮੇਂ ਉਹ ਅਤੇ ਉਸ ਦੇ ਆਲੇ ਦੁਆਲੇ ਦਾ ਹਰ ਵਿਅਕਤੀ ਆਪਣੀ ਦ੍ਰਿਸ਼ਟੀ ਗੁਆ ਬੈਠਾ। ਮੈਨੂੰ ਕੁਝ ਦਿਖ ਨਹੀਂ ਰਿਹਾ। ਇਹ ਕੀ ਹੋ ਰਿਹਾ ਹੈ? ਮੈਨੂੰ ਕੁਝ ਦਿਖ ਕਿਉਂ ਨਹੀਂ ਰਿਹਾ? ਇਹ ਕੀ ਤਰਾਸਦੀ ਵਾਪਰ ਰਹੀ ਹੈ? ਨਹੀਂ, ਨਹੀਂ। ਹੇ ਮੇਰੇ ਰੱਬਾ! ਕਰੋੜਪਤੀ ਨੇ ਮਨ ਹੀ ਮਨ ਸੋਚਿਆ।
ਮੈਂ ਹੈਰਾਨ ਹਾਂ ਕਿ ਸ਼ਾਇਦ ਉਹ ਲੋਕ ਸਹੀ ਸਨ। ਹੋ ਸਕਦਾ ਹੈ ਕਿ ਨਾਨਕ ਇੱਕ ਮਹਾਂਪੁਰਖ ਹੈ। ਹੋ ਸਕਦਾ ਹੈ ਕਿ ਉਹ ਗੁਣਾਂ ਨਾਲ ਭਰਪੂਰ ਹੋਵੇ। ਮੈਨੂੰ ਨਹੀਂ ਪਤਾ।
ਜਿਵੇਂ ਹੀ ਉਸ ਦੀ ਨਜ਼ਰਾਂ ਅੱਗੇ ਬਿਲਕੁਲ ਹਨੇਰਾ ਹੋ ਗਿਆ, ਉਸ ਨੇ ਆਪਣਾ ਘੋੜਾ ਰੋਕ ਲਿਆ। ਉਸ ਦੇ ਦਿਮਾਗ ਨੇ ਵੀ ਸੋਚਣਾ ਬੰਦ ਕਰ ਦਿੱਤਾ।
ਓਹ, ਉਹਨਾਂ ਨੇ ਮੈਨੂੰ ਚੇਤਾਵਨੀ ਦੇਣ ਦੀ ਕੋਸ਼ਿਸ਼ ਕੀਤੀ ਸੀ ਅਤੇ ਉਹ ਸਹੀ ਸਨ। ਜੇ ਕੋਈ ਇਸ ਗੁਰੂ ਦੀ ਮਹਾਨਤਾ ਦਾ ਵਿਰੋਧ ਕਰਦਾ ਹੈ, ਉਹ ਮੇਰੇ ਵਾਂਗ ਪਛਤਾਉਣਗੇ। ਮੈਂ ਕਿੰਨਾ ਵੱਡਾ ਮੂਰਖ ਹਾਂ।
ਫੇਰ ਹੈਰਾਨੀ ਨਾਲ ਉਸ ਦੀ ਆਵਾਜ਼ ਮੁੜ ਵਾਪਸ ਆ ਗਈ। ਉਹ ਆਪਣੇ ਦਿਲ ਦੀ ਗਹਿਰਾਈ ਤੋਂ ਕਹਿੰਦਾ ਹੈ,
ਮੈਨੂੰ ਉਹਨਾਂ ਦੀ ਪ੍ਰਸਿੱਧੀ ਤੇ ਈਰਖਾ ਸੀ ਅਤੇ ਮੈਂ ਉਹਨਾਂ ਨੂੰ ਪਰਖਣਾ ਚਾਹੁੰਦਾ ਸੀ, ਪਰ ਮੈਂ ਕੁਝ ਨਹੀਂ ਹਾਂ। ਮੈਂ ਉਹਨਾਂ ਨੂੰ ਕਿਵੇਂ ਮਾਪ ਸਕਦਾ ਹਾਂ? ਮੈਂ ਉਹਨਾਂ ਦੀ ਮਹਾਨਤਾ ਨੂੰ ਦੇਖ ਨਹੀਂ ਸਕਿਆ, ਪਰ ਹੁਣ ਮੈਂ ਉਹਨਾਂ ਦੀ ਮਹਿਮਾ ਨੂੰ ਸਮਝ ਗਿਆ ਹਾਂ।
ਉਸ ਦੀ ਥੋੜ੍ਹੀ ਜਿਹੀ ਨਜ਼ਰ ਮੁੜ ਆਈ, ਜੋ ਇਹ ਦੇਖਣ ਲਈ ਕਾਫ਼ੀ ਸੀ ਕਿ ਉਸ ਦੇ ਸਾਹਮਣੇ ਕੀ ਸੀ। ਉਹ ਆਪਣੇ ਘੋੜੇ ਨੂੰ ਅੱਗੇ ਵਧਾਉਂਦੇ ਹੋਏ ਗੁਰੂ ਨਾਨਕ ਦੀ ਉਸਤਤ ਕਰਦਾ ਰਿਹਾ।
ਮੈਨੂੰ ਮਾਫ਼ ਕਰਿਓ ਬਾਬਾ, ਮੈਨੂੰ ਆਪਣੀ ਸ਼ਰਨ ਵਿੱਚ ਲੈ ਲਵੋ। ਕਿਰਪਾ ਕਰਕੇ ਮੈਨੂੰ ਆਪਣਾ ਸਿੱਖ ਸਵੀਕਾਰ ਕਰੋ ਜੀ।
ਫੇਰ ਕਿਸੇ ਨੇ ਸਿਆਣਪ ਦਿਖਾਈ ਅਤੇ ਕਿਹਾ, ਜਨਾਬ, ਜਦੋਂ ਤੁਸੀਂ ਆਪਣੇ ਉੱਚੇ ਘੋੜੇ ਤੇ ਬੈਠੇ ਸੀ, ਉਦੋਂ ਤੁਹਾਨੂੰ ਲੱਗ ਰਿਹਾ ਸੀ ਕਿ ਤੁਸੀਂ ਸਭ ਤੋਂ ਵੱਧ ਜਾਣਦੇ ਹੋ।
ਇਹ ਸੱਚ ਹੈ, ਮੈਂ ਲੋਕਾਂ ਨੂੰ ਨੀਵਾਂ ਸਮਝਿਆ।
ਖੈਰ ਜਨਾਬ, ਤੁਸੀਂ ਅਸਲ ਵਿੱਚ ਅਜੇ ਵੀ ਘੋੜੇ ਤੇ ਹੀ ਸਵਾਰ ਹੋ। ਕਿਸੇ ਸੰਤ ਨੂੰ ਮਿਲਣ ਲਈ ਤੁਹਾਨੂੰ ਨਿਮਰਤਾ ਨਾਲ ਆਉਣਾ ਚਾਹੀਦਾ ਹੈ। ਥੱਲੇ ਆ ਕੇ ਸਾਡੇ ਨਾਲ ਪੈਦਲ ਚੱਲੋ।
ਤੁਸੀਂ ਬਿਲਕੁਲ ਸਹੀ ਹੋ। ਸੱਚਮੁੱਚ ਤੁਹਾਡੇ ਮੁਕਾਬਲੇ ਮੈਂ ਅੰਨ੍ਹਾ ਹਾਂ।
ਉਸ ਨੇ ਤੁਰੰਤ ਆਪਣੇ ਘੋੜੇ ਤੋਂ ਛਾਲ ਮਾਰੀ, ਆਪਣੀ ਜੁੱਤੀ ਲਾਹ ਦਿੱਤੀ ਅਤੇ ਨੰਗੇ ਪੈਰੀਂ ਤੁਰਦੇ ਹੋਏ ਨਿਗਾਹ ਉੱਪਰ ਨਹੀਂ ਕੀਤੀ। ਉਸ ਨੇ ਸਿਰਫ਼ ਜ਼ਮੀਨ ਵੱਲ ਹੀ ਦੇਖਿਆ। ਹਰ ਕਦਮ ਨਾਲ ਉਸ ਨੇ ਅਰਦਾਸ ਕੀਤੀ।
ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡਾ ਹਾਂ। ਮੈਂ ਕੁਝ ਵੀ ਨਹੀਂ ਹਾਂ। ਤੁਸੀਂ ਮੇਰੇ ਮਾਲਕ ਹੋ।
ਉਹ ਆਪਣੀ ਅਰਦਾਸ ਕਰਨ ਵਿੱਚ ਇੰਨਾ ਲੀਨ ਸੀ ਕਿ ਉਸ ਨੂੰ ਪਤਾ ਹੀ ਨਹੀਂ ਚੱਲਿਆ ਕਿ ਕਿੰਨਾ ਸਮਾਂ ਬੀਤ ਗਿਆ।
ਮੈਂ ਇੱਕ ਕੀਟ ਵਾਂਗ ਹਾਂ ਜਿਸ ਨੇ ਸੋਚਿਆ ਕਿ ਉਹ ਇੱਕ ਪੰਛੀ ਨੂੰ ਖਾ ਸਕਦਾ ਹੈ। ਮੈਂ ਉਸ ਕੰਕਰ ਵਰਗਾ ਹਾਂ ਜਿਸ ਨੇ ਸੋਚਿਆ ਕਿ ਉਹ ਪਰਬਤ ਹੈ। ਮੇਰੇ ਵਰਗਾ ਕੋਈ ਮੂਰਖ ਜੇ ਕਿਸੇ ਸੰਤ ਦੀ ਨਿੰਦਿਆ ਕਰਦਾ ਹੈ, ਉਸ ਨੂੰ ਦੁੱਖ ਹੀ ਮਿਲਦਾ ਹੈ। ਹੇ ਬਾਬਾ, ਮੇਰੇ ਹਨੇਰੇ ਚਿੱਤ ਵਿੱਚ ਰੋਸ਼ਨੀ ਲਿਆਓ।
ਫਿਰ ਇੱਕ ਕਰਾਮਾਤ ਵਾਂਗ ਉਸ ਨੇ ਗੁਰੂ ਦੇ ਚਰਨ ਕਮਲ ਦੇਖੇ। ਉਹ ਝਟ ਨਤਮਸਤਕ ਹੋਇਆ ਅਤੇ ਡੰਡੌਤ ਹੋ ਕੇ ਮੱਥਾ ਟੇਕਿਆ।
ਮਿਹਰ ਕਰੋ, ਮੈਨੂੰ ਆਪਣੀ ਸ਼ਰਨ ਵਿੱਚ ਸਵੀਕਾਰ ਕਰੋ। ਕਿਰਪਾ ਕਰਕੇ ਗੁਰੂ ਜੀ, ਮੈਨੂੰ ਆਪਣਾ ਸਿੱਖ ਬਣਨ ਦੀ ਆਗਿਆ ਦਿਓ। ਮੈਂ ਉਦੋਂ ਤੱਕ ਨਹੀਂ ਹਿੱਲਾਂਗਾ ਜਦ ਤੱਕ ਤੁਸੀਂ ਮੈਨੂੰ ਸਵੀਕਾਰ ਜਾਂ ਅਸਵੀਕਾਰ ਨਹੀਂ ਕਰਦੇ। ਜੇ ਤੁਸੀਂ ਮੈਨੂੰ ਅਸਵੀਕਾਰ ਵੀ ਕਰਦੇ ਹੋ, ਤਾਂ ਘੱਟੋ ਘੱਟ ਮੈਂ ਤੁਹਾਡੀ ਆਵਾਜ਼ ਤਾਂ ਸੁਣ ਸਕਾਂਗਾ ਗੁਰੂ ਜੀ। ਕਿਸੇ ਵੀ ਤਰ੍ਹਾਂ ਮੈਂ ਤੁਹਾਡੀ ਹਰ ਗੱਲ ਤੇ ਅਮਲ ਕਰਾਂਗਾ।
ਦਇਆ ਦ੍ਰਿਸ਼ਟੀ ਵਿੱਚ ਭਿੱਜੇ ਗੁਰੂ ਜੀ ਨੂੰ ਵੇਖ ਕੇ ਉਸ ਨੇ ਬਹੁਤ ਸਾਰੀਆਂ ਸਿਫਤ ਸਲਾਹਾਂ ਕੀਤੀਆਂ। ਗੁਰੂ ਜੀ ਨੇ ਕਿਹਾ, "ਤੁਸੀਂ ਉੱਠੋ, ਆਪਣੀਆਂ ਅੱਖਾਂ ਖੋਲ੍ਹੋ ਅਤੇ ਆਪਣਾ ਮਨ ਸਾਫ਼ ਕਰੋ।" ਉਸ ਨੇ ਬਿਲਕੁਲ ਅਜਿਹਾ ਹੀ ਕੀਤਾ। ਉਸ ਦੀ ਨਜ਼ਰ ਪੂਰੀ ਤਰ੍ਹਾਂ ਬਹਾਲ ਹੋ ਗਈ ਸੀ ਅਤੇ ਉਸ ਨੇ ਆਪਣੇ ਲਈ ਗੁਰੂ ਜੀ ਦੀ ਹਜ਼ੂਰੀ ਦੀ ਮਹਿਮਾ ਵੇਖ ਲਈ ਸੀ। ਮਾਹੌਲ ਸ਼ਾਂਤ ਅਤੇ ਸ਼ਰਧਾ ਨਾਲ ਭਰਪੂਰ ਸੀ। ਅੰਤ ਵਿੱਚ ਉਹ ਬੋਲਿਆ,
ਮਾਲਕਾ, ਮੇਰੇ ਲਈ ਪਰਲੋਕ ਵਿੱਚ ਆਪਣੇ ਚਰਨਾਂ ਵਿੱਚ ਥਾਂ ਬਣਾ ਲਓ। ਕਿਰਪਾ ਕਰਕੇ ਇਸ ਜੀਵਨ ਵਿੱਚ ਇਸ ਤੋਹਫੇ ਨੂੰ ਸਵੀਕਾਰ ਕਰੋ। ਜਿਸ ਸੁੰਦਰ ਧਰਤੀ ਤੇ ਅਸੀਂ ਖੜ੍ਹੇ ਹਾਂ, ਕਿਰਪਾ ਕਰਕੇ ਇੱਥੇ ਇੱਕ ਧਰਮਸ਼ਾਲਾ ਬਣਾਓ। ਅਸੀਂ ਤੁਹਾਡੇ ਨਾਮ ਤੇ ਇੱਕ ਪਿੰਡ ਬਣਾਵਾਂਗੇ, ਜਿੱਥੇ ਤੁਸੀਂ ਲੋਕਾਂ ਵਾਸਤੇ ਲੰਗਰ ਲਗਾ ਸਕੋ। ਕਿਰਪਾ ਕਰਕੇ ਇਹ ਦਾਤ ਕਬੂਲ ਕਰਕੇ ਮੈਨੂੰ ਆਸੀਸ ਦੇਵੋ।
ਗੁਰੂ ਜੀ ਨੇ ਪ੍ਰਵਾਨ ਕਰ ਲਿਆ ਅਤੇ ਕਿਹਾ, "ਜੋ ਸੇਵਾ ਤੇਰੇ ਹਿਰਦੇ ਵਿੱਚ ਹੈ, ਉਸ ਤੋਂ ਕੋਈ ਨਹੀਂ ਰੋਕੇਗਾ। ਇਹ ਸਤਸੰਗ ਲਈ ਪਨਾਹ ਹੋਵੇਗਾ, ਹਰੀ ਦੇ ਨਾਮ ਦਾ ਸਿਮਰਨ ਕਰਨ ਦਾ ਇੱਕ ਸਥਾਨ।" ਇਹ ਪਾਵਨ ਸਥਾਨ ਬਣਾਇਆ ਗਿਆ ਅਤੇ ਇਸ ਦਾ ਨਾਮ ਕਰਤਾਰਪੁਰ ਰੱਖਿਆ ਗਿਆ, ਜਿੱਥੇ ਸੰਗਤਾਂ ਅੱਜ ਵੀ ਦਰਸ਼ਨਾਂ ਲਈ ਜਾਂਦੀਆਂ ਹਨ। Guru Nanak Dev ਜੀ ਆਖਰਕਾਰ ਇਸ ਸਥਾਨ ਤੇ ਸੰਨਿਆਸ ਲੈ ਗਏ। ਉਹ ਆਪਣੀ ਪਤਨੀ ਅਤੇ ਪੁੱਤਰਾਂ ਨੂੰ ਉੱਥੇ ਲੈ ਆਏ ਅਤੇ ਇੱਥੇ ਵਸ ਗਏ। ਗੁਰੂ ਜੀ ਨੇ ਸਾਰਿਆਂ ਦੇ ਨਾਲ ਮਿਲ ਕੇ ਜ਼ਮੀਨ ਤੇ ਖੇਤੀ ਵੀ ਕੀਤੀ ਅਤੇ ਹਰ ਕੋਈ ਹਰੀ ਦੇ ਨਾਮ ਨੂੰ ਯਾਦ ਕਰਕੇ ਆਪਣਾ ਜੀਵਨ ਬਤੀਤ ਕਰਦੇ। ਉਹ ਕਰੋੜਪਤੀ ਹੰਕਾਰ ਅਤੇ ਹਉਮੈ ਵਿੱਚ ਨਾ ਫਸ ਕੇ ਆਪਣੀ ਬਾਕੀ ਦੀ ਜ਼ਿੰਦਗੀ ਸ਼ਰਧਾ ਅਤੇ ਆਨੰਦ ਨਾਲ ਹਮੇਸ਼ਾ ਆਪਣੇ ਗੁਰੂ ਦੀ ਬਖਸ਼ਿਸ਼ ਅਧੀਨ ਬਿਤਾਉਂਦਾ ਰਿਹਾ। ਅਸੀਂ ਵੀ ਉਸ ਵਾਂਗ ਆਪਣੇ ਜੀਵਨ ਨੂੰ ਬਦਲ ਸਕਦੇ ਹਾਂ ਅਤੇ ਦਿਨ ਪ੍ਰਤੀ ਦਿਨ ਗੁਰੂ ਦੀ ਸ਼ਰਨ ਵਿੱਚ ਰਹਿ ਸਕਦੇ ਹਾਂ। ਵੇਖੋ, ਅੱਜ ਕੱਲ੍ਹ ਸਾਡੇ ਕੋਲ ਇੰਨੀ ਜ਼ਿਆਦਾ ਜਾਣਕਾਰੀ ਉਪਲਬਧ ਹੈ ਕਿ ਅਸੀਂ ਸੋਚਦੇ ਹਾਂ ਕਿ ਉਹ ਮੈਨੂੰ ਸਭ ਕੁਝ ਪਤਾ ਹੈ। ਪਰ ਸੱਚਾਈ ਇਹ ਹੈ ਕਿ ਗੁਰੂ ਸਾਡੇ ਪਿਛਲੇ ਜੀਵਨ ਨੂੰ ਜਾਣਦਾ ਹੈ ਅਤੇ ਸਾਡੇ ਮਨ ਨੂੰ ਵੀ ਜਾਣਦਾ ਹੈ। ਉਸ ਤੋਂ ਵੀ ਵੱਧ ਕੇ ਜਾਣਦਾ ਹੈ ਜਿੰਨਾ ਕਿ ਅਸੀਂ ਆਪਣੇ ਆਪ ਨੂੰ ਜਾਣਦੇ ਹਾਂ। ਉਹ ਸਭ ਕੁਝ ਜਾਣਦਾ ਹੈ ਜੋ ਅਸੀਂ ਜਾਣਦੇ ਹਾਂ ਅਤੇ ਹੋਰ ਵੀ ਬਹੁਤ ਕੁਝ। ਜਦੋਂ ਅਸੀਂ ਗੁਰੂ ਦੀਆਂ ਸਿੱਖਿਆਵਾਂ ਨੂੰ ਵੱਧ ਤੋਂ ਵੱਧ ਪਰਖਦੇ ਹਾਂ, ਬਹੁਤ ਤਰਕ ਵਿਚਾਰ ਕਰਦੇ ਹਾਂ, ਜਿਵੇਂ ਕਿ ਉਹ ਕੁਝ ਪੁਰਾਣੇ ਅਵਸ਼ੇਸ਼ ਹਨ, ਅਸੀਂ ਬਿਲਕੁਲ ਉਸ ਅਮੀਰ ਵਿਅਕਤੀ ਵਾਂਗ ਬਣ ਜਾਂਦੇ ਹਾਂ ਜੋ ਸੋਚਦਾ ਸੀ ਕਿ ਸੱਚਾਈ ਕੇਵਲ ਮਤਲਬ 'ਚ ਹੈ। ਗੁਰੂ ਜਿਉਂਦਾ ਹੈ, ਉਹ ਸਾਡੇ ਅੰਦਰ ਮੌਜੂਦ ਹੈ ਅਤੇ ਸੱਚ ਵੀ ਸਾਡੇ ਅੰਦਰ ਹੀ ਹੈ। ਇੱਕ ਰਹੱਸ ਹੈ ਜੋ ਕਿ ਇਹ ਜਾਣਨ ਵਿੱਚ ਮਦਦ ਕਰਦਾ ਹੈ ਕਿ ਗੁਰੂ ਜਿਉਂਦਾ ਜਾਗਦਾ ਹੈ। ਤੁਹਾਨੂੰ ਪਤਾ ਹੈ ਕਿ ਉਹ ਕੀ ਹੈ? ਹੁਕਮਨਾਮੇ। ਗੁਰੂ ਕਹਿੰਦਾ ਹੈ,
ਹਉਮੈ ਗਰਬ ਨਿਵਾਰੀਐ, ਗੁਰਮੁਖ ਹਿਰਦੈ ਗਰੀਬੀ ਆਵੈ।
ਗੁਰੂ ਦੀ ਰੋਸ਼ਨੀ ਵੱਲ ਤੁਰਦਿਆਂ ਹਉਮੈ ਰੂਪੀ ਅੰਧੇਰਾ ਦੂਰ ਹੋ ਜਾਂਦਾ ਹੈ ਤੇ ਮਨ ਨੀਵਾਂ ਹੋ ਜਾਂਦਾ ਹੈ।
ਤੁਸੀਂ ਵੀ ਉਸ ਅਮੀਰ ਆਦਮੀ ਵਾਂਗ ਆਪਣੀ ਸਿਆਣਪ ਛੱਡ ਕੇ ਗੁਰੂ ਦੀ ਸੇਵਾ ਵਿੱਚ ਧਿਆਨ ਲਗਾਓ, ਜੋ ਕਿ ਤੁਹਾਡੇ ਤੋਂ ਮਹਾਨ ਹੈ। ਆਪਣੇ ਆਪ ਨੂੰ ਕਹੋ, ਮੈਂ ਕੁਝ ਵੀ ਨਹੀਂ, ਹੇ ਗੁਰੂ, ਤੂੰ ਹੀ ਸਭ ਕੁਝ ਹੈ। ਗੁਰੂ ਕੋਲ ਜਾਓ, ਹੁਕਮ ਨੂੰ ਸੁਣੋ ਅਤੇ ਉਸ ਤੇ ਅਮਲ ਕਰੋ। ਫੇਰ ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੀ ਜ਼ਿੰਦਗੀ ਬਤੀਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਉਮੈ ਗਰਬ ਨਿਵਾਰੀਐ, ਗੁਰਮੁਖ ਹਿਰਦੈ ਗਰੀਬੀ ਆਵੈ।